ਜਦੋਂ ਮੈਂ ਇਹਦੇ ਬੁਰੇ ਹਾਲ ਦੇਖੇ ਤੇ ਮੈਂ ਸੁਰਿੰਦਰ ਛਿੰਦੇ ਨੂੰ ਕਿਹਾ, ਮੈਂ ਕਿਹਾ ਯਾਰ ਵੀ ਤੁਹਾਡਾ ਫਰਜ਼ ਬਣਦਾ, ਹੁਣ ਤੇਰਾ ਨਾਂ ਆ, ਤੁਸੀਂ ਆਪਦੀਆਂ ਸਟੇਜਾਂ 'ਤੇ ਲੈ ਜਾਇਆ ਕਰੋ। ਇੱਥੇ ਜਿਹੜਾ ਹੁਣ ਵੀਹ ਵੀਹ ਰੁਪਈਏ ਮੰਗਦਾ ਵੀ ਇਹ ਇਹਦੀ ਬੜੀ ਬੇਇੱਜ਼ਤੀ ਆ, ਦਿੰਦੇ ਵੀ ਇਹ ਵੀਹ ਮੰਗਦਾ ਅਗਲਾ ਦਸ ਦਿੰਦਾ, ਅਤੇ ਤੂੰ ਆਪਦੀਆਂ ਸਟੇਜਾਂ 'ਤੇ ਲੈ ਜਾਇਆ ਕਰ, ਉੱਥੇ ਤੂੰ ਕਹਿ ਦਿਆ ਕਰ ਵੀ ਮੈਂ ਮਾਈਕ ਫੇਰ ਸੰਭਾਲਦਾ ਵੀ ਦੋ ਗੀਤ Chandi Ram ਗਾਊਗਾ, ਇਹਦੇ ਚਾਰ ਦੀਆਂ ਸਿਫਤਾਂ ਕਰ ਦਿਆ ਕਰ। ਛਿੰਦੇ ਨੇ ਮੇਰੀ ਗੱਲ ਮੰਨ ਲਈ। ਇੱਕ ਪ੍ਰੋਗਰਾਮ ਤਾਂ ਮੈਂ ਆਪ ਦੇਖਿਆ, ਛਿੰਦੇ ਦੇ ਸਹੁਰਿਆਂ ਵਾਲੇ ਪਾਸੇ, ਸਹੁਰਾ ਪਿੰਡ ਵਾਲੇ ਪਾਸੇ ਸੀ ਕਿਤੇ, ਛਿੰਦੇ ਦੀ ਚੜ੍ਹਤ ਬਹੁਤ ਸੀ। ਇਹਨੇ ਕਿਹਾ ਵੀ ਮੈਥੋਂ ਪਹਿਲਾਂ ਵੀ ਮਸ਼ਹੂਰ ਸਾਡਾ ਸੀਨੀਅਰ ਆਰਟਿਸਟ Chandi Ram ਚਾਂਦੀ ਗੀਤ ਗਾਊਗਾ, ਫਿਰ ਮੈਂ ਉਸ ਤੋਂ ਬਾਅਦ ਸੰਭਾਲਦਾ। ਉਹ ਜਦੋਂ ਹੁਣ ਟੋਪੀ ਜੀ ਅਤੇ ਉਹਦਾ ਚੀਥੜੇ ਜਿਹੇ ਪਾ ਕੇ ਵਿਚਾਰਾ ਮਾਈਕ 'ਤੇ ਆਇਆ ਅਤੇ ਮੂਹਰੇ ਬੈਠੇ ਨਿਆਣੇ ਜਿਹੇ ਤੇ ਐਵੇਂ ਹੜ ਹੜ ਕਰਨ ਲੱਗ ਗਏ, ਇੱਕ ਤਰ੍ਹਾਂ ਨਾਲ ਹੂਟ ਕਰਤਾ। ਅਤੇ ਮੈਨੂੰ ਯਾਦ ਆ ਵੀ Chandi Ram ਨੇ ਉੱਥੇ ਗੱਲ ਕਹੀ ਗੀਤ ਸ਼ੁਰੂ ਕਰਨ ਤੋਂ ਪਹਿਲਾਂ, ਉਹ ਕਹਿੰਦਾ ਵੀ ਵਕਤ ਵਕਤ ਦੀ ਬਾਤ ਆ ਜੀ, ਹੁਣ ਇਸ ਵੇਲੇ ਤੁਸੀਂ ਸੁਰਿੰਦਰ ਛਿੰਦੇ ਨੂੰ ਸੁਣਨ ਲਈ ਕਾਹਲੇ ਹੋ। ਮੈਂ ਇਸੇ ਪਿੰਡ 'ਚ ਛੇ ਛੇ ਸੱਤ ਸੱਤ ਸੌ ਰੁਪਈਆ ਕਰਮ ਕੇ ਲੈ ਕੇ, ਉਦੋਂ ਮੈਂ ਮਹਿੰਗੇ ਕਲਾਕਾਰਾਂ 'ਚ, ਮੈਂ ਇਸੇ ਪਿੰਡ 'ਚ ਵਿਆਹਾਂ ਦੇ ਦੋ ਪ੍ਰੋਗਰਾਮ ਕੀਤੇ ਹੋਏ ਆ।
ਉਸ ਸਮੇਂ ਛੇ ਸੌ ਰੁਪਈਆ ਲੈਂਦੇ ਅਖਾੜੇ ਦਾ,
ਹਾਂਜੀ, ਛੇ ਸੌ ਸੱਤ ਸੌ ਮਹਿੰਗਾ ਸੀ,
ਮਹਿੰਗਾ ਸੀ।
ਆਮ ਸੀ ਤਿੰਨ ਸੌ ਚਾਰ ਸੌ ਪੰਜ ਸੌ। Chandi Ram ਮਹਿੰਗਾ ਸੀ, ਫਿਰ ਜਾਂ ਜਗ ਕੇ ਦੀਪ ਜਗਮੋਹਨ ਕੌਰ ਮਹਿੰਗੇ ਸੀ ਉਦੋਂ ਲੁਧਿਆਣੇ ਦੇ ਵਿੱਚ ਇਹ ਸੀ।